ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਤੁਹਾਡਾ ਕਿਸਾਨੀ ਸਾਂਝ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਦੇ ਵਿੱਚ ਤਕਰੀਬਨ ਬਾਸਮਤੀ ਦੀ ਵਾਢੀ ਪੂਰੀ ਹੋ ਚੁੱਕੀ ਹੈ, 5 ਤੋਂ 10% ਜਿਹੜੀ ਵਾਢੀ ਰਹਿ ਚੁੱਕੀ ਹੈ ਮੁਕਤਸਰ ਏਰੀਆ, ਫਾਜ਼ਿਲਕਾ ਏਰੀਆ ਦੇ ਵਿੱਚ। ਇਹ ਬਾਸਮਤੀ ਕਿਸਾਨ ਵੀਰ ਦੇਖ ਰਹੇ ਆ ਵੀ ਆਪਾਂ ਇਹਨੂੰ ਸੰਭਾਲ ਕੇ ਰੱਖੀਏ, ਕੀ ਇਹਨਾਂ ਦੇ ਰੇਟ ਬਾਸਮਤੀ ਦੇ ਵਧਣਗੇ, ਕੀ ਕਾਰਨ ਰਹੇ ਆ ਬਾਸਮਤੀ ਦਾ ਮੰਦੀ ਰਹਿਣ ਦੇ, ਉਹ ਸਾਰੀ ਵਿਚਾਰ ਚਰਚਾ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ, ਡਿਟੇਲ 'ਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੰਡੀਆ ਦੇ ਵਿੱਚ 200 ਲੱਖ ਟਨ ਚੌਲ ਜਿਹੜਾ ਬਾਹਰਲੇ ਦੇਸ਼ਾਂ ਨੂੰ ਭੇਜਿਆ ਜਾਂਦਾ, ਉਹਦੇ ਵਿੱਚੋਂ 60 ਤੋਂ 65 ਲੱਖ ਟਨ ਜਿਹੜਾ ਹੈਗਾ ਬਾਸਮਤੀ ਆ, ਉਹ ਦੂਜੇ ਦੇਸ਼ਾਂ ਨੂੰ ਭੇਜੀ ਜਾਂਦੀ ਹੈ। ਜਿਹੜਾ ਇਹ ਬਾਸਮਤੀ ਆ ਭੇਜਣ ਦਾ ਕੰਮ ਆ ਜਾਂ ਉਹਦੀ ਨਿਗਰਾਨੀ ਰੱਖਦੀ ਹੈ ਜਾਂ ਦੇਖ ਰੇਖ 'ਚ ਹੁੰਦਾ, ਉਹ Agriculture and Processed Food Export Development Agency APEDA ਦੇ ਨਾਮ ਨਾਲ ਜਾਣੀ ਜਾਂਦੀ ਹੈ। ਤਾਂ ਉਹਦਾ ਕੰਮ ਹੈ ਜਿਹੜਾ ਬਾਸਮਤੀ ਚੌਲ ਆ, ਫਲ, ਸਬਜ਼ੀਆਂ ਜਾਂ ਹੋਰ ਜਿਹੜੀਆਂ ਵਸਤੂਆਂ ਭੇਜੀਆਂ ਜਾਂਦੀਆਂ, ਉਹਦਾ ਸੰਬੰਧ ਵਿੱਚ ਇਹ ਕੰਮ ਕਰਦੀ ਹੈ। ਸਭ ਤੋਂ ਵੱਧ ਜਿਹੜੀ ਬਾਸਮਤੀ ਆ ਉਹ ਪੰਜਾਬ ਵੱਲੋਂ ਜਿਹੜੀ ਐਕਸਪੋਰਟ ਕੀਤੀ ਜਾਂਦੀ ਹੈ, ਉਹ ਤੋਂ ਬਾਅਦ ਹਰਿਆਣਾ ਅਤੇ ਫਿਰ ਬਾਕੀ ਸਟੇਟਾਂ ਜਿਵੇਂ ਯੂਪੀ, ਉਹ ਐਕਸਪੋਰਟ ਕਰਦੀਆਂ ਹੈਗੀਆਂ। ਜੇ ਗੱਲ ਕਰੀਏ ਸਭ ਤੋਂ ਵੱਧ ਇੰਡੀਆ ਐਕਸਪੋਰਟ ਮੇਨ 3 ਤੋਂ 4 ਜਿਹੜੀਆਂ ਕੰਟਰੀਆਂ ਹੈਗੀਆਂ ਉਹਨਾਂ ਨੂੰ ਐਕਸਪੋਰਟ ਕਰਦਾ। ਸਭ ਤੋਂ ਵੱਧ ਸਾਊਦੀ ਅਰਬੀਆ ਨੂੰ 11 ਲੱਖ ਮੈਟ੍ਰਿਕ ਟਨ, ਦੂਸਰੇ ਨੰਬਰ 'ਤੇ ਇਰਾਕ 8 ਲੱਖ ਮੈਟ੍ਰਿਕ ਟਨ, ਤੀਜੇ ਨੰਬਰ 'ਤੇ ਜਿਹੜਾ ਇਰਾਨ ਆ ਜਾਂਦਾ 7 ਲੱਖ ਮੈਟ੍ਰਿਕ ਟਨ, ਅਤੇ ਉਸ ਤੋਂ ਬਾਅਦ ਜਿਹੜਾ US ਹੈ, ਯਮਨ ਹੈ ਅਤੇ ਓਮਾਨ, ਇਹਨਾਂ ਨੂੰ 3 ਲੱਖ ਮੈਟ੍ਰਿਕ ਟਨ ਦੇ ਕਰੀਬ ਜਿਹੜਾ ਬਾਕੀ ਕੰਟਰੀਆਂ ਨੂੰ ਐਕਸਪੋਰਟ ਕੀਤਾ ਜਾਂਦਾ। ਹੁਣ ਬਾਜ਼ਾਰ ਦੇ ਵਿੱਚ ਇੱਕ ਤਾਂ ਚੌਲਾਂ ਦਾ ਰੇਟ ਬਹੁਤ ਘੱਟ ਗਿਆ। ਘਟਣ ਦੇ ਕਾਰਨ ਜਿਹੜਾ ਪਹਿਲਾਂ ਚੌਲ ਸੀਗਾ ਐਕਸਪੋਰਟ ਕੀਤਾ ਜਾਂਦਾ ਸੀ, ਉਹ 950 ਤੋਂ ਲੈ ਕੇ $1000 ਪਰ ਟਨ ਜਿਹੜਾ ਇਹਦਾ ਮਾਰਕੀਟ ਦੇ ਵਿੱਚ ਰੇਟ ਸੀਗਾ, ਅਤੇ ਉਹ ਮੰਦੀ ਹੋਣ ਦੇ ਨਾਲ ਚੌਲਾਂ ਦਾ ਰੇਟ ਘੱਟ ਕੇ 900 ਤੋਂ $950 ਜਿਹੜਾ ਉਹ ਰੇਟ ਬਾਜ਼ਾਰ ਦੇ ਵਿੱਚ ਰਹਿ ਗਿਆ। ਉਹ ਰੇਟ ਘਟਣ ਦੇ ਕਾਰਨ ਕੀ ਹੈ, ਆਪਾਂ ਉਹਨਾਂ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾ ਕਾਰਨ ਹੈਗਾ ਇਰਾਨ ਅਤੇ ਇਜ਼ਰਾਈਲ ਦੀ ਜੰਗ। ਉਹ ਤਕਰੀਬਨ ਪਿਛਲੇ 2-3 ਮਹੀਨਿਆਂ ਤੋਂ ਜਿਹੜੀ ਇਹ ਇਜ਼ਰਾਈਲ ਅਤੇ ਇਰਾਨ ਦੀ ਜੰਗ ਆ ਜਿਹੜੀ ਉਹ ਚੱਲ ਰਹੀ ਹੈ, ਕਿਉਂਕਿ ਤੀਜੇ ਨੰਬਰ 'ਤੇ ਜਿਹੜੀ ਆ ਚੌਲ ਆ, ਜਿਹੜਾ ਬਾਸਮਤੀ ਚੌਲ ਐਕਸਪੋਰਟ ਕੀਤਾ ਜਾਂਦਾ ਸੀ, ਤਕਰੀਬਨ ਇੰਡੀਆ ਦਾ 6000 ਤੋਂ 7000 ਕਰੋੜ ਰੁਪਈਆ ਜਿਹੜਾ ਇਹ ਚੌਲ ਐਕਸਪੋਰਟ ਕਰਨ 'ਤੇ ਜਿਹੜਾ ਆਉਂਦਾ ਸੀਗਾ ਇੰਡੀਆ ਨੂੰ, ਉਹ ਕਹਿ ਲਓ ਰੁਕ ਗਿਆ ਜਾਂ ਜੰਗ ਕਰਕੇ ਉਹ ਪੈਸਾ ਨਹੀਂ ਇੰਡੀਆ ਦੇ ਵਿੱਚ ਆਇਆ। ਜਿਹੜਾ ਇਹ ਪੇਮੈਂਟ ਰੁਕੀ ਹੈ, ਉਹ ਰੁਕਣ ਦਾ ਕਾਰਨ ਹੈਗਾ ਉੱਥੇ ਜੰਗ ਲੱਗੀ ਅਤੇ ਜੰਗ ਕਰਕੇ ਜਿਹੜੀਆਂ ਉੱਥੋਂ ਦੀਆਂ ਬੈਂਕਾਂ ਸੀਗੀਆਂ ਉਹਨਾਂ ਦਾ ਕਹਿ ਲਓ ਕਰਪਟ ਹੋਣਾ ਅਤੇ ਜਿਹੜਾ ਉਹਨਾਂ ਦੀ ਪੇਮੈਂਟ ਆ ਉਹ ਵਪਾਰੀਆਂ ਦੀ ਰੁਕਣੀ।
ਕਿਉਂਕਿ ਸਭ ਤੋਂ ਵੱਧ ਜਿਹੜਾ ਐਕਸਪੋਰਟ ਕਰਦਾ ਉਹ ਵਪਾਰੀਆਂ ਦੇ ਥਰੂ ਹੁੰਦਾ ਤੇ ਆਪਣੇ ਜਿਹੜੇ ਇੰਡੀਆ ਦੇ ਵਪਾਰੀ ਆ ਉਹ ਰਿਸਕ ਲੈਣ ਨੂੰ ਤਿਆਰ ਨਹੀਂ ਹੈਗੇ। ਜਿਹੜੀ ਇਹ ਪੇਮੈਂਟ ਹੁੰਦੀ ਸੀ ਚੌਲ ਦੀ, ਤਾਂ ਜਦੋਂ ਕੰਟਰੀਆਂ ਨਾਲ ਐਕਸਪੋਰਟ ਦੀ ਗੱਲ ਹੋ ਜਾਂਦੀ ਸੀ ਤਾਂ ਉਦੋਂ 20% ਜਿਹੜੀ ਇਹ ਪੇਮੈਂਟ ਆ ਐਡਵਾਂਸ, ਜਿਵੇਂ ਲਾ ਲਓ ਐਗਜ਼ਾਮਪਲ ਦੇ ਤੌਰ 'ਤੇ ਜਿਵੇਂ 100 ਰੁਪਈਆ ਜੇ ਆਪਾਂ ਉਹਨਾਂ ਨੂੰ ਚੌਲ ਦਾ ਉਹਨਾਂ ਤੋਂ ਲੈਣਾ ਹੈਗਾ, ਕੋਈ ਚੌਲ ਭੇਜਣਾ ਹੈਗਾ, ਤਾਂ ਉਹਦੇ 'ਚੋਂ 20 ਰੁਪਏ ਜਿਹੜੇ ਹੈਗੇ ਆ ਉਹ ਐਡਵਾਂਸ ਪਹਿਲਾਂ ਕੰਟਰੀ ਇੰਡੀਆ ਨੂੰ ਦੇ ਦਿੱਤੇ ਜਾਂਦੇ ਸੀ। ਤਾਂ ਜਿਹੜੀ ਬਾਕੀ ਦੀ ਪੇਮੈਂਟ ਹੁੰਦੀ ਸੀ ਉਹ 180 ਦਿਨਾਂ ਦੇ ਵਿੱਚ ਵਿੱਚ ਜਿਹੜੀ ਆ ਉਹ ਦੇਣੀ ਹੁੰਦੀ ਸੀ। ਤਾਂ ਉੱਥੋਂ ਦੀਆਂ ਜਿਹੜੀਆਂ ਬੈਂਕਾਂ ਨੇ ਉਹ ਕਰਪਟ ਹੋਣ ਕਰਕੇ ਤਾਂ ਜਿਹੜੀ ਉਹ ਪੇਮੈਂਟ ਰੁਕੀ ਵੀ ਆ ਤੇ ਕੋਈ ਵਪਾਰੀ ਆਪਣੇ ਲੈਵਲ 'ਤੇ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ ਕਿ ਉਹ ਚੌਲ ਨੂੰ ਖਰੀਦ ਕੇ ਜਾਂ ਉੱਥੇ ਭੇਜ ਕੇ ਜਿਹੜਾ ਉਹਦਾ ਪੈਸਾ ਫਸ ਜੇ, ਤਾਂ ਐਡਾ ਕੋਈ ਰਿਸਕ ਨਹੀਂ ਲੈਣਾ ਚਾਹੀਦਾ। ਪਹਿਲਾ ਕਾਰਨ ਇਹ ਹੈ ਕਿ ਉਹ ਇਜ਼ਰਾਈਲ ਤੇ ਇਰਾਨ ਦੀ ਜੰਗ। ਦੂਜਾ ਵੱਡਾ ਕਾਰਨ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਊਦੀ ਅਰਬੀਆ, ਇਰਾਨ, ਇਰਾਕ ਜਾਂ ਦੂਸਰੀਆਂ ਕੰਟਰੀਆਂ, ਅਮੈਰੀਕਾ, ਉਹ ਆਪਣੇ ਜਿਹੜਾ ਚੌਲ ਨੂੰ ਉਹ ਮੰਗਵਾਉਂਦੀਆਂ ਹੈਗੀਆਂ, ਤਾਂ ਉਹ ਉਹਨਾਂ ਨੂੰ ਜਿਹੜਾ ਚੌਲ ਹੈਗਾ ਉਹ ਦੂਸਰੀਆਂ ਕੰਟਰੀਆਂ ਤੋਂ ਉੱਥੋਂ ਦੀ ਸਰਕਾਰ ਦੀਆਂ ਪਾਲਿਸੀਆਂ ਵਧੀਆ ਹੋਣ ਕਰਕੇ ਤਾਂ ਉਹ ਚੌਲ ਉਹਨਾਂ ਨੂੰ ਪਾਕਿਸਤਾਨ ਤੋਂ, ਵੀਅਤਨਾਮ ਤੋਂ ਜਾਂ ਥਾਈਲੈਂਡ ਤੋਂ ਉਹਨਾਂ ਨੂੰ ਸਸਤਾ ਪੈ ਰਿਹਾ। ਤਾਂ ਇਸੇ ਕਰਕੇ ਜਿਹੜੇ ਆਪਣਾ ਇੱਥੋਂ ਦਾ ਚੌਲ ਆ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਐਕਸਪੋਰਟ ਨਹੀਂ ਹੋ ਰਿਹਾ। ਦੂਸਰਾ ਵੱਡਾ ਕਾਰਨ ਇਹ ਹੈ। ਤੀਸਰਾ ਵੱਡਾ ਕਾਰਨ ਹੈਗਾ ਕਿ ਜਿਹੜਾ ਆਪਣੇ ਸਟਾਕ ਆ ਇੰਡੀਆ ਦੇ ਵਿੱਚ, ਪਿਛਲੇ 2 ਸਾਲਾਂ ਦਾ ਸਟਾਕ ਆ, ਉਹ ਚੌਲ ਦਾ ਇੰਨਾ ਕੁ ਪਿਆ, ਬਾਸਮਤੀ ਚੌਲ ਦਾ, ਕਿ ਉਹ ਜ਼ਿਆਦਾ ਹੋਣ ਕਰਕੇ ਜਿਹੜੇ ਇੱਥੋਂ ਦੇ ਅਨਾਜ ਭੰਡਾਰ ਆ ਜਿੰਨੇ ਵੀ, ਜਿੱਥੇ ਵਪਾਰੀ ਲੋਕ ਸਟੋਰ ਕਰਦੇ ਆ, ਉਹ ਆਪਣੇ ਕੋਲ ਫੁੱਲ ਹੋਏ ਪਏ ਆ। ਫੁੱਲ ਹੋਣ ਦੇ ਕਾਰਨ ਵਪਾਰੀ ਆਪਣੇ ਕੋਲ ਉਹ ਚੌਲ ਨੂੰ ਜਮ੍ਹਾਂ ਨਹੀਂ ਕਰ ਸਕਦੇ ਤੇ ਉਹ ਖਰੀਦ ਕੇ ਨਹੀਂ ਰੱਖ ਲਏ। ਮੰਗ ਘੱਟ ਹੋਣ ਕਾਰਨ ਤਾਂ ਇਹ ਚੌਲ ਦੇ ਵਿੱਚ ਮੰਦੀ ਆ ਰਹੀ ਹੈ। ਤੀਸਰਾ ਕਾਰਨ ਹੈ। ਇਹ ਤਿੰਨ ਕਾਰਨ ਜਿਹੜੇ ਵੱਡੇ ਹੈਗੇ ਆ। ਹੁਣ ਕੀ ਚੌਲਾਂ ਦੇ ਰੇਟ ਵੱਧ ਸਕਦੇ ਆ ਜਾਂ ਬਾਸਮਤੀ ਦੇ ਰੇਟ ਵੱਧ ਸਕਦੇ ਆ, ਉਹਦੇ ਬਾਰੇ ਗੱਲ ਕਰਾਂਗੇ। ਇੰਡੀਆ ਕੋਸ਼ਿਸ਼ ਕਰ ਰਿਹਾ ਕਿ ਆਪਾਂ ਹੋਰ ਦੇਸ਼ਾਂ ਨੂੰ, ਜਿਵੇਂ ਜਾਪਾਨ ਨੂੰ ਵੇਚਣ ਦੀ ਤਿਆਰੀ ਕਰ ਰਿਹਾ, ਤਾਂ ਜਿਹੜੀਆਂ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ 30 31 ਅਕਤੂਬਰ ਨੂੰ ਇੱਕ ਜਿਹੜੀ ਮੈਂ ਤੁਹਾਨੂੰ ਅਪੀਡਾ ਏਜੰਸੀ ਦੱਸੀ ਆ, ਉਹਦੇ ਆਪਣੇ ਕਾਨਫਰੰਸ ਵੀ ਰੱਖੀ ਸੀ, ਭਾਰਤ ਇੰਟਰਨੈਸ਼ਨਲ ਰਾਈਸ ਕਾਨਫਰੰਸ। ਉਹਦਾ ਰੱਖਣ ਦਾ ਮਕਸਦ ਇਹ ਸੀ ਕਿ ਬਾਹਰਲੇ ਵੱਡੇ ਵੱਡੇ ਵਪਾਰੀ ਹੈਗੇ ਜਿਹੜੇ, ਉਹਨਾਂ ਨੂੰ ਇੱਕ ਥਾਂ 'ਤੇ ਇਕੱਠਾ ਕੀਤਾ ਜਾਵੇ। ਘੱਟੋ ਘੱਟ 7,000 ਤੋਂ 8,000 ਵਪਾਰੀ ਹੈ ਜਿਹੜੇ ਉੱਥੇ ਹਿੱਸਾ ਲਿਆ ਕਿ ਉਹ ਚੌਲ ਦੀ ਮੰਗ ਨੂੰ ਵਧਾ ਸਕੀਏ। ਇਹ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਹਜੇ ਤੱਕ ਕੋਈ ਵੀ ਮਤਲਬ ਕਿ ਰੇਟ ਵਧਣ ਦੀ ਕੋਈ ਪੁਖਤਾ ਕੋਈ ਤਿਆਰੀ ਨਹੀਂ ਹੋਈ ਹੈ ਕਿ ਜੇ ਆਪਣਾ ਚੌਲ ਦੇ ਵਿੱਚ ਤੇਜ਼ੀ ਆ ਸਕੇ। ਪਹਿਲਾਂ ਹੀ 3000 ਤੋਂ ਥੱਲੇ, 3000 ਜਾਂ 3000 ਦੇ ਆਸ-ਪਾਸ ਹੈਗਾ, ਤਾਂ ਇਦੂੰ ਰੇਟ ਤਾਂ ਕੀ ਘੱਟ ਜੂਗਾ। ਤੁਸੀਂ ਕੋਲ ਰੱਖ ਵੀ ਸਕਦੇ ਆ ਅਤੇ ਹੋ ਸਕਦਾ ਜੇ ਇਹ ਸੁਧਾਰ ਹੋ ਜਾਵੇ, ਪਾਲਿਸੀ ਦੇ ਵਿੱਚ ਸੁਧਾਰ ਹੋ ਜਾਵੇ, ਜਾਂ ਇਰਾਨ ਦੀ ਜਿਹੜਾ ਇਜ਼ਰਾਈਲ ਦੀ ਜਿਹੜੀ ਆ ਉੱਥੋਂ ਦਾ ਜਿਹੜਾ ਫਸਿਆ ਪੈਸਾ ਉਹ ਆਉਣ ਲੱਗ ਪਏ, ਅਤੇ ਜਾਂ ਇੱਕ ਹੋਰ ਕਾਰਨ ਸੀਗਾ ਕਿ ਜਿਵੇਂ ਅਮੈਰੀਕਾ ਦੁਆਰਾ ਟੈਰਿਫ ਲਗਾਇਆ ਗਿਆ, ਟੈਰਿਫ ਲਗਾਉਣ ਕਰਕੇ ਜਿਹੜਾ ਉੱਥੋਂ ਦਾ ਉੱਥੇ ਜਿਹੜਾ ਐਕਸਪੋਰਟ ਕਰਨਾ ਅਮੈਰੀਕਾ ਨੂੰ ਉਹ ਵੀ ਘਟਿਆ ਹੋਇਆ। ਤਾਂ ਇਹ ਸਾਰੀਆਂ ਜਦੋਂ ਚੀਜ਼ਾਂ ਹਟ ਜਾਣਗੀਆਂ ਤਾਂ ਫਿਰ ਇਹ ਹੋ ਸਕਦਾ ਕਿ ਰੇਟ ਵੱਧ ਸਕੇ। ਉਮੀਦ ਹੈ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੋਵੇਗਾ। ਸਾਡੇ ਚੈਨਲ ਨੂੰ Subscribe ਕਰ ਸਕਦੇ ਹਾਂ ਨਵੀਆਂ ਨਵੀਆਂ ਵੀਡੀਓ ਲਈ, ਨਵੀਂ ਨਵੀਂ ਜਾਣਕਾਰੀ ਲਈ। ਬਹੁਤ ਬਹੁਤ ਧੰਨਵਾਦ।